ਘੁੱਟ ਪਿਆ ਦੇ ਬਾਂਕੀਏ ਨਾਲ ਹੈਗਾ ਨਾ ਇਹ ਗਾਣਾ।
ਚਾਹ ਦਾ ਘੁੱਟ ਪਿਆ।
ਇਹ ਲੱਤਾਂ ਮਰੋੜ।
ਮੈਂ ਅੱਜ ਚਲਾਇਆ ਹੀ ਨਹੀਂ ਫੋਨ।
ਵੇਖਿਆ, ਰੋਇਆ ਨਹੀਂ ਹੈਗਾ, ਮੈਂ ਕੋਚੂ ਮੋਚੂ ਕਰਤਾ ਤੇ ਫਿਰ।
ਕੋਚੂ ਮੋਚੂ। ਖਾਓ ਕੁਰਕੁਰੇ ਖਾਓ, ਦੇਖ ਲਓ ਤੁਸੀਂ ਐਦਾਂ ਦੀ ਚੀਜ਼ਾਂ ਖਾਓ, ਫਿਰ ਬੱਚੇ ਦੀ ਤਬੀਅਤ ਖਰਾਬ ਕਰਾਓ ਬਾਅਦ ਦੇ ਵਿੱਚ।
ਮੈਂ ਨਹੀਂ ਖਾ ਰਹੀ। ਸੇਰਾ ਫੂਕਣੀ ਹੈ ਬੁੜੀ।
ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇਸ ਨਵੇਂ ਵਲੌਗ ਦੇ ਵਿੱਚ, ਨਵਾਂ ਦੇ ਨਵੀਂ ਸ਼ੁਰੂਆਤ।
ਵੇਖਿਆ,
ਤੇ ਅੱਜ ਕਾਕਾ ਸਾਡਾ ਨਵੇਂ ਕੱਪੜੇ, ਆਸਟ੍ਰੇਲੀਆ ਵਾਲੇ ਕੱਪੜੇ ਪਾ ਕੇ ਅੱਜ ਜਾ ਰਿਹਾ ਘੁੰਮਣ ਵਾਸਤੇ। ਦੱਸ ਵੀ ਕਿੱਥੇ ਜਾ ਰਿਹਾ ਕਾਕੇ?
ਖਿਡੌਣੇ ਲੈਣੇ।
ਹਾਂ, ਬਸ ਇਹਨੂੰ ਖਿਡੌਣਿਆਂ ਦੀ ਪਈ ਹੁੰਦੀ ਬਸ। ਕਿਹਦੇ ਘਰ ਜਾ ਰਿਹਾ ਇਹ ਵੀ ਦੱਸ ਦੇ।
ਮੈਨੂੰ ਨਹੀਂ ਨਾਮ ਪਤਾ ਤੇਰੇ ਘਰ ਜਾ ਰਿਹਾ।
ਤੇ ਮੰਮੀ ਨਾਲ ਲੈ ਕੇ ਜਾ ਰਹੇ ਨੇ ਨੰਨੂ ਨੂੰ। ਕਿੱਥੇ ਜਾ ਰਹੇ? ਮਾਮੀ ਕਿਆਂ ਦੇ ਘਰ ਜਾ ਰਹੇ ਨੇ, ਮੇਰੇ ਮਾਮਾ ਮਾਮੀ ਦੇ ਇੱਥੇ ਲੁਧਿਆਣੇ, ਉਹਨਾਂ ਦੇ ਘਰ ਜਾ ਰਹੇ ਨੇ। ਤੇ ਇਹ
ਮਾਮੀ ਦਾ ਫੋਨ ਆਇਆ ਸੀ ਨਾ ਵੀ ਰੱਖੜੀਆਂ ਤੇ ਵੀ ਨਹੀਂ ਮੈਂ ਗਈ ਹੈਗੀ ਉਹ ਮਾਮੇ ਕਰਕੇ।
ਹਾਂ, ਰੱਖੜੀਆਂ ਤੇ ਮੰਮੀ ਗਏ ਨਹੀਂ।
ਤੇ ਉਹ ਕਹਿੰਦੀ ਸੀ ਆ ਜਾ, ਇੱਕ ਵਾਰੀ ਆ ਜਾ ਵੀ ਤੂੰ ਰੱਖੜੀਆਂ ਤੇ ਵੀ ਨਹੀਂ ਆਈ ਤੇ ਲੈ ਕੇ।
ਹਾਂ, ਅੱਛਾ, ਤੇ ਮੰਮੀ ਰੱਖੜੀਆਂ ਤੇ ਵੀ ਨਹੀਂ ਗਏ ਹੈਗੇ ਕਿਉਂਕਿ ਫਿਰ ਮਾਮੇ ਕਰਕੇ, ਮੰਮੀ ਦੇ ਮਾਮਾ ਜੀ ਪੂਰੇ ਹੋ ਗਏ ਸੀ ਉਹਦੇ ਕਰਕੇ ਹੈਂ, ਤੇ ਤਾਂ ਕਰਕੇ ਉੱਥੇ ਗਏ ਨਹੀਂ ਸੀ ਹੈਗੇ। ਤੇ ਹੁਣ ਜਾਣਾ ਮੰਮੀ ਨੇ।
ਹਾਂ, ਹੁਣ ਉਹ ਕਹਿੰਦੀ ਸੀ ਆ ਜਾ ਬਈ ਤੂੰ ਆ ਜਾਓ ਵੀ ਘੁੰਮ ਜਾ ਆ ਕੇ ਬਈ।
ਹਾਂ
ਫਿਰ ਤਾਂ ਕਰਕੇ ਮੈਂ ਕਿਹਾ ਚੱਲ ਜਾਨੀ ਅੱਜ, ਨਾਲੇ ਨੰਨੇ ਨੂੰ ਲੈ ਜਾਨੀ ਆ ਤੇ ਨਾਲੇ ਮੈਂ ਜਾ ਕੇ ਆਉਣੀ ਹਨਾ।
ਹਾਂ ਹਾਂ ਹਾਂ, ਇੱਧਰ ਦੇਖੋ ਸਾਡਾ ਟੀਡਾ, ਇਹ ਟੀਡਾ ਸਾਡਾ ਦੇਖੋ, ਉਹ ਵੇ ਜਾਗਦਾ ਪਿਆ, ਉਹ ਜਾਗਦਾ ਪਿਆ।
ਤੇ ਮੇਰਾ ਹਾਕਮ ਵੇਖ ਲੋ, ਮੇਰਾ ਹਾਕਮ ਕੀ ਕਰਦਾ ਪਿਆ, ਮੇਰਾ ਹਾਕਾ ਕੀ ਕਰਦਾ ਪਿਆ ਵੇਖ ਲੋ।
ਓਏ ਓਏ ਭੁੰਡੇ,
ਨਾਲੇ ਮੇਰਾ ਹਾਕਮ, ਇੱਕ ਖੁਸ਼ਖਬਰੀ ਦਿਆਂ, ਮੇਰਾ ਹਾਕਮ ਗੋਰਾ ਹੋ ਗਿਆ। ਹੁਣ ਮੇਰੇ ਹਾਕਮ ਨੂੰ ਕੋਈ ਕਾਲਾ ਨਾ ਕਵੇ। ਹਾਂ, ਮੇਰਾ ਹਾਕਮ ਹੁਣ ਗੋਰਾ ਹੋ
ਹੌਲੀ ਹੌਲੀ ਗੋਰਾ ਹੋ ਰਿਹਾ, ਰੰਗ ਚੇਂਜ ਕਰ ਰਿਹਾ।
ਹੁਣ ਨਾ ਕੋਈ ਕਵੇ ਵੀ ਤੇਰਾ ਹਾਕਮ ਕਾਲਾ ਹੈ, ਹੁਣ ਮੇਰਾ ਹਾਕਮ ਗੋਰਾ ਹੋ ਗਿਆ।
ਗੜਾ ਹੋ ਗਿਆ, ਗੋੜਾ ਹੋ ਗਿਆ ਨਹੀਂ, ਗੋੜਾ ਹੋ ਰਿਹਾ ਹੈ।
ਗੋਰਾ ਹੋ ਰਿਹਾ, ਹੋ ਗਿਆ ਹੈ।
ਲਾਲ ਤੇਲ।
ਹੋ ਗਿਆ ਗੋਰਾ।
ਇਹ ਤੇਲ ਮਾਲਿਸ਼ ਕਰਦੇ ਨਾ ਤਾਂ ਕਰਕੇ ਡਾਬਰ ਲਾਲ ਤੇਲ ਲਾਤਾ।
ਉਹ ਤੇਰੇ ਮਰ ਜਾਂ ਤੇਰੇ।
ਉਹ ਦੇਖ, ਉਹ ਦੇਖ, ਉਹ ਦੇਖ, ਆਏ ਆਏ, ਉਹ ਦੇਖ। ਜਦੋਂ ਨੰਨੂ ਇਹਨੂੰ ਖਿਡਾਉਂਦੀ ਨਾ, ਇੰਨਾ ਖੁਸ਼ ਹੁੰਦਾ ਨਾ, ਇੰਨਾ ਇਹਨੂੰ ਮਧੋੜ ਦਿੰਦੀ ਫੜ ਕੇ,
ਓਏ ਓਏ ਓਏ। ਹਾਂ,
ਹਾਂ, ਸਹੀ ਗੱਲ ਹੈ।
ਤਾਂ ਵੀ ਵੇਲਾ ਚੂੰ ਨਹੀਂ ਕਰਦਾ, ਬਿਲਕੁਲ ਨਹੀਂ ਰੋਂਦਾ ਜਦੋਂ
ਲੈ ਫੜੀ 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 ਨਾ।
ਕਦੇ ਵੀ ਨਹੀਂ, ਕਦੇ ਵੀ ਨਹੀਂ ਚੂੰ ਕਰਦਾ।
ਨੰਨੂ ਖਿਡਾਉਂਦੀ ਏ। ਆ ਦੇਖਿਓ, ਦੇਖਿਓ ਹੁਣ, ਦੇਖਿਓ, ਦੇਖਿਓ।
ਵੇਖੀ ਜਾ।
ਓਏ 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 ਓਏ, ਹੁਣ ਗੱਲ ਚੁੰਗੇਗਾ ਉਹਦੀ।
ਮੰਨੀ ਨੇ ਲਾਏ ਨੇ ਸਾਰੇ ਜਵਾਬ, ਇਹਨੂੰ ਵੀ ਲਾਏ।
ਓਏ ਓਏ ਪੁੰਡੀ, ਮੈਨੂੰ ਪਿੱਛੇ ਸਿਰ ਤੇ ਹੱਥ ਰੱਖਿਆ ਹਾਂ ਕਰ।
ਸਿਰ ਤੇ।
ਹਾਂ, ਏ ਵਾਹਿਗੁਰੂ
ਮੰਮਾ ਤਾਂ ਕਹਿੰਦੀ ਇੱਥੇ ਓਏ
ਵਾਹਿਗੁਰੂ ਸੋਹਣੇ।
ਆਪੇ ਹੀ ਚੱਕ ਲੈਣਗੇ ਯਾਰ।
ਬੈੱਡ ਤੇ ਬੈਠੇ ਕੋਈ ਡਰ ਨਹੀਂ, ਪਰ ਇਹ ਡਰ
ਭੋਲੂ ਓਏ,
ਹਾਂ
ਜਾਵੇ ਨਾ ਫਿਰ।
ਓਏ ਭੋਲੂ ਓਏ, ਨਿੱਕੇ ਜੇ।
ਹਾਂ, ਕਿਸੇ ਦਿਨ ਗਲੇਲਾ ਨਾ ਪਵਾਏ ਫਰਸ਼ ਤੇ, ਚੁੱਕ ਕੇ ਨੱਠਦੀ।
ਆਹੋ ਸਹੀ ਗੱਲ। ਦੇਖਿਓ ਇਹਨੂੰ ਕੁੱਟ ਦਿੰਦੀ ਫੜ ਕੇ, ਪਰ ਰੋਂਦਾ ਫੇਰ ਨਹੀਂ ਹੈਗਾ।
ਖੁਸ਼ ਹੁੰਦਾ ਨਾ।
ਹੁਣ ਮੈਂ ਕੁੱਟਿਆ ਫਿਰ ਵੀ ਰੋਂਦਾ ਨਹੀਂ ਪਿਆ।
ਹਾਂ, ਪਤਾ ਕੀ ਨੰਨੂ ਦੇ ਪੋਲੇ ਪੋਲੇ ਹੱਥ ਨੇ ਨਾ, ਤਾਂ ਕਰਕੇ ਉਹਨੂੰ ਜ਼ਿਆਦਾ ਉਹ ਨਹੀਂ ਹੁੰਦੀ ਤਕਲੀਫ।
ਸੱਚੀ ਬੋਲ ਪਿਆ।
ਹਾਂ, ਓਏ ਓਏ, ਇੰਨਾ ਪਿਆਰ ਕਰਦੀ, ਇੰਨਾ ਪਿਆਰ ਕਰਦੀ ਵੀਰੇ ਨੂੰ, ਇੰਨਾ ਪਿਆਰ ਕਰਦੀ ਨਾ ਨੰਨੂ, ਚੁੰਮੇ ਚੁੰਮੇ ਕਰਦੀ ਰਹਿੰਦੀ ਏ।
ਮੇਰਾ ਮੋਢੇ
ਓਏ ਓਏ ਹੋਏ ਓਏ ਹੋਏ ਓਏ ਹੋਏ।
ਮੇਰਾ ਮੋਢਾ ਚੁੰਗਦਾ ਪਿਆ। ਓਏ ਮੋਢਾ ਉਹਨਾਂ ਨੇ ਮੇਰੀ ਛਾਤੀ ਚੁੰਗਣੀ ਹੈ। ਚੱਲ ਤੂੰ ਮੋਢਾ ਹੀ ਚੁੰਗ ਲੈ। ਜਾਂ ਤੇਰਾ ਮੋਢਾ ਚੁੰਗ ਲੈ।
ਚੱਲ ਟਿੱਡਾ ਜਿਹਾ ਉਹ ਵੀ ਵੇਖੇ ਕਿਵੇਂ ਇੰਜੋਏ ਕਰ ਰਿਹਾ ਦੀਦੀ ਦੀ ਗੋਦੀ।
ਵੇਖ
ਹਾਏ
ਗੋਦੀ ਤੇ ਫਿਰ ਤੇਰੀ ਅੱਲਾ।
ਬਾਬੂ, ਸਿਰ ਤੇ ਹੱਥ ਰੱਖ ਸੋਹਣਿਆ ਪਿੱਛੇ।
ਚੁੱਕਾ
ਚੱਲ ਮੰਮੀ ਚੱਕ ਲਓ, ਫੜ ਲਓ।
ਕਿਆ ਫੜ
ਵੇਖ ਲੱਤਾਂ ਮਰੋੜ।
ਮੈਂ ਅੱਜ ਚਲਾਇਆ ਹੀ ਨਹੀਂ ਫੋਨ।
ਵੇਖਿਆ, ਰੋਇਆ ਨਹੀਂ ਹੈਗਾ। ਮੈਂ ਕੋਚੂ ਮੋਚੂ ਕਰਤਾ ਤੇ ਫਿਰ
ਕੋਚੂ ਮੋਚੂ, ਮਨਪ੍ਰੀਤ ਕਹਿੰਦੀ ਰੋਇਆ ਨਹੀਂ ਮੈਂ, ਕੋਚੂ ਮੋਚੂ ਕਰਤਾ।
ਹਾਂ ਤੇ ਵੇਖ, ਨਹੀਂ ਵੇਖਦਾ ਪਿਆ, ਨਹੀਂ ਵੇਖਦਾ ਪਿਆ ਤੇਰੇ ਵੱਲ।
ਹੈਲੋ ਕਾਕੀ ਓਏ, ਸੋਨੇ ਓਏ,
ਲੈ ਕਾਕਾ ਲੈ ਲੈ, ਕਾਕਾ ਲੈ ਲੈ।
ਪੁੰਡੀ ਓਏ।
ਮੈਂ ਵੀ ਕਿੰਨੀਆਂ ਤੈਨੂੰ ਸੈਂਡ
ਹਾਂਜੀ ਦੱਸੋ ਕੀ ਲੈਣਾ ਦੱਸ।
ਕਿੰਨਾਂ ਨੂੰ ਸੈਂਡ ਕੀਤੀਆਂ ਸੀ ਵੈਸੇ ਤਾਂ।
ਹਾਂਜੀ ਆਹੋ, ਇਹ ਬਸ ਕਹਿੰਦਾ ਮੈਨੂੰ ਥੱਲੇ ਨਾ ਲੰਮਾ ਪਾਇਆ ਕਰੋ, ਗੋਦੀ 'ਚ ਚੱਕ ਕੇ ਰੱਖਿਆ ਕਰੋ ਬਸ ਹੱਥਾਂ 'ਚ। ਆਦਤ ਪੈ ਗਈ ਭੈੜੀ ਇਹਨੂੰ, ਟੱਡੇ ਜਿਹੇ ਨੂੰ, ਟਟਹਿਣੇ ਜਿਹੇ ਨੂੰ।
ਜਦੋਂ ਦਾ ਬਚਪਨ ਤੋਂ ਨੂੰ ਛੋਟਾ, ਜਦੋਂ ਛੋਟਾ ਜਿਹਾ ਸੀ ਨਾ, ਜਦੋਂ ਹੋਇਆ, ਜਦੋਂ ਛੋਟਾ ਜਿਹਾ ਸੀ ਨਾ, ਉਦੋਂ ਅੱਗੇ
ਠੀਕ। ਚੱਲ ਜਾ, ਜਾ ਹੁਣ ਪਾਪਾ
ਚਲੋ
ਫਿਰ ਜਦੋਂ ਅਸੀਂ
ਮੰਮਾ ਕੋਲ ਜਾ,
ਚੱਲ
ਚੱਕੇ ਜਦੋਂ
ਦੁੱਧ ਪੀਓ ਦੁੱਧ।
ਜਾਓ ਹੁਣ ਤੁਸੀਂ ਘੁੰਮ ਕੇ ਆਓ, ਜਾਓ।
ਚੱਲ ਫੜ।
ਜਾ ਰਹੇ ਹਾਂ।
ਬਾਏ ਬਾਏ, ਮਿਲਦੇ ਹਾਂ ਸ਼ਾਮੀ ਫਿਰ, ਬਾਏ ਬਾਏ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ ਵਲੌਗ ਦੇ ਵਿੱਚ। ਨਵਾਂ ਦਿਨ ਨਵੀਂ ਸ਼ੁਰੂਆਤ, ਤੇ ਤੁਸੀਂ ਦੇਖ ਲਿਆ ਵੀ ਸ਼ੁਰੂਆਤ ਹੋ ਚੁੱਕੀ ਹੈ ਹਨਾ, ਵੀ ਨੰਨੂ ਹੁਣ ਜਾ ਚੁੱਕੀ ਮੰਮੀ ਦੇ ਨਾਲ ਤੇ ਆਪਾਂ ਹੁਣ ਤਿਆਰ ਸ਼ਿਆਰ ਹੋਏ ਆ, ਸਿਰ ਸੁਰ ਧੋਤਾ ਅੱਜ ਹੈ ਨਾ, ਇੱਕ ਹਫ਼ਤੇ ਬਾਅਦ ਧੋਈਦਾ, ਸੋਰੀ। ਤੇ ਇਹ ਵੀ ਦੱਸ ਰਿਹਾ ਮੈਂ ਇੰਟਰਨੈਟ ਤੇ, YouTube ਤੇ ਵੀ ਇੱਕ ਹਫ਼ਤੇ ਬਾਅਦ ਆਪਾਂ ਸਿਰ ਧੋਈਦਾ, ਕਿਉਂਕਿ ਰੋਜ਼ ਰੋਜ਼ ਟਾਈਮ ਹੀ ਨਹੀਂ ਹੁੰਦਾ ਹੈਗਾ ਹਨਾ। ਤੇ ਬਾਕੀ ਇੱਕ ਗੱਲ ਹੋਰ ਬਈ, ਜਿਹੜਾ ਸਭ ਤੋਂ ਪਹਿਲਾਂ ਤੁਹਾਨੂੰ ਮੈਂ ਦੱਸਾਂ ਵੀ ਤੁਸੀਂ ਜਿਹੜਾ ਵਲੌਗ ਦੇਖ ਰਹੇ ਹੋ, ਜੇ ਤਾਂ ਇਹ ਇੰਗਲਿਸ਼ ਵਿੱਚ ਹੈ, ਵੀ ਤੁਹਾਡੇ ਕੋਲ ਉੱਥੇ ਨਾ ਸੱਜੇ ਪਾਸੇ ਉੱਪਰ ਕੋਰਨਰ ਦੇ ਉੱਤੇ ਨਾ ਉਹ ਨੱਟ ਜਿਹਾ ਬਣਿਆ ਹੁੰਦਾ, ਉਹ 'ਤੇ ਕਲਿੱਕ ਕਰਨਾ, ਠੀਕ ਆ, ਉਹਨੂੰ ਦੱਬਣਾ ਤੇ ਉੱਥੇ ਤੁਹਾਡੇ ਕੋਲ ਆਪਸ਼ਨ ਆ ਜਾਏਗੀ Punjabi ਤੇ ਇੰਗਲਿਸ਼। ਉਹ Punjabi 'ਤੇ ਕਲਿੱਕ ਕਰ ਲੈਣਾ, ਤੁਸੀਂ Vlog Punjabi 'ਚ ਫਿਰ ਦੇਖ ਲਓਗੇ, ਕਿਉਂਕਿ ਅੱਜ ਕੱਲ੍ਹ ਆਟੋ ਡਬਡ ਹੋ ਗਿਆ, ਮੈਨੂੰ ਤਾਂ ਸਮਝ ਨਹੀਂ ਆ ਰਹੀ ਕਿ ਮੇਰੇ ਕੋਲੋਂ ਸੈਟਿੰਗ ਹੋ ਗਈ ਹੈ, ਇਹ ਡਿਫੋਲਟ ਹੈ ਜਿਹੜਾ YouTube ਵੱਲੋਂ ਹੀ ਹੈ, ਤੇ ਇਹ ਨਹੀਂ ਪਤਾ ਹੈਗਾ। ਤੇ ਫਿਲਹਾਲ ਹੁਣ ਗੱਲ ਇੱਦਾਂ ਵੀ 2-3 ਦਿਨ ਹੋ ਗਏ ਆਪਣਾ Vlog ਨਹੀਂ ਬਣਾ ਪਾਏ ਅਸੀਂ, ਨਹੀਂ Vlog ਤੁਸੀਂ ਦੇਖਿਆ, ਨਹੀਂ ਆਇਆ, ਉਹਦਾ ਕਾਰਨ ਇਹ ਆ ਵੀ ਮੈਂ ਬਿਮਾਰ ਸੀ, ਮਨਪ੍ਰੀਤ ਵੀ ਬਸ ਇੱਦਾਂ ਹੀ ਆ, ਵੀ ਠੀਕ ਠੀਕ ਨਹੀਂ ਸੀ, ਤੇ ਬਸ ਇੱਕ ਦੋ ਗੱਲਾਂ ਇੱਦਾਂ ਦੀਆਂ ਹੋ ਗਈਆਂ।
ਤੇ ਬਾਕੀ ਤਾਂ ਕਰਕੇ ਤੇ ਹੁਣ ਅੱਜ ਫਾਈਨਲੀ ਅਸੀਂ Vlog ਬਣਾ ਰਹੇ ਹਾਂ। ਤੇ ਗਰਮੀ ਬਹੁਤ ਜ਼ਿਆਦਾ, ਬਾਰਿਸ਼ ਇੰਨੀ ਜ਼ਿਆਦਾ ਹੋਈ, ਹੱਦ ਤੋਂ ਜ਼ਿਆਦਾ ਅੱਜ ਬਾਰਿਸ਼ ਹੋਈ ਲੁਧਿਆਣੇ ਦੇ ਵਿੱਚ, ਪਰ ਉਹ ਕਿਸੇ ਹੋਰ ਕੋਰਨਰ ਤੇ ਹੋਈ ਹੈ, ਕਿਉਂਕਿ ਇੱਧਰ ਸਾਡੇ ਵਾਲੇ ਪਾਸੇ ਹੋਈ। ਸਾਵਣ ਦਾ ਮਹੀਨਾ, ਤੁਹਾਨੂੰ ਪਤਾ ਇਦਾਂ ਦਾ ਹੀ ਹੁੰਦਾ ਵੀ ਬਾਰਿਸ਼ ਕਦੀ ਹੋ ਗਈ, ਕਦੀ ਨਹੀਂ ਹੋਈ, ਹੈ ਨਾ। ਤੇ ਫਿਲਹਾਲ ਹੁਣ ਹਾਂ ਲਿਆ, ਤੇ ਫਿਲਹਾਲ ਆਪਣੇ ਕੁਲਚੇ ਤੇ ਛੋਲੇ ਆ ਚੁੱਕੇ ਨੇ ਗਰਮਾ ਗਰਮ।
ਹੈਲੋ।
ਇਹ ਕੁਲਚੇ ਛੋਲੇ ਬਣੇ ਬਣਾਏ ਲਿਆਂਦੇ ਨੇ ਅਸੀਂ।
ਦੇਖਿਓ।
ਇਹ ਚੁੰਨੂ ਲੈ ਕੇ ਆਇਆ।
ਇੱਧਰ ਵੇਖ।
ਠੀਕ ਹੈ, ਚੁੰਨੂ ਆਪਣਾ ਲੈ ਲੈ ਤੂੰ, ਠੀਕ ਹੈ। ਤੇ ਕਾਕਾ ਸਾਡਾ ਇੱਧਰ ਤਿਆਰ ਸ਼ਿਆਰ ਹੋ ਗਿਆ। ਓਏ ਮੇਰਾ ਚੋਨਾ ਚੋਨਾ ਪੁੱਤਰ, ਚੋਨਾ ਚੋਨਾ ਪੁੱਤਰ, ਓਏ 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 ਓਏ। ਏ ਚੋਨਾ, ਓਏ ਚੋਨਾ, ਓਏ ਨਾਛਾ ਪਾਟੀਆਂ ਓਏ। ਵਾਲ ਦੇਖੋ ਕਿੰਨੇ ਸੋਹਣੇ ਪਾਏ ਨੇ ਮੰਮਾ ਨੇ ਕਾਕੇ ਦੇ, ਹੈਂ? ਕਿੰਨੇ ਸੋਹਣੇ ਵਾਲ ਪਾਏ ਨੇ ਕਾਕੇ ਦੇ ਓਏ, ਹੈਂ? ਟਿੱਡਾ ਜਿਹਾ। ਤੇ ਅਸੀਂ ਇਹ ਆਸ ਲਾਈ ਹੋਈ ਸੀ ਇਸ ਤੋਂ ਪਹਿਲਾਂ ਜਦੋਂ ਇਹ ਹੋਣ ਵਾਲਾ ਸੀ ਵੀ ਕਾਕਾ ਹੋਏਗਾ ਬੱਚਾ, ਗੋਰਾ ਨਿਸ਼ੋਰ ਹੋਏਗਾ ਜਿੱਦਾਂ ਨੰਨੂ, ਪਰ ਕੰਮ ਉਲਟਾ ਨਿਕਲਿਆ। ਕਾਕਾ ਸਾਡਾ ਇੰਨਾ ਜ਼ਿਆਦਾ ਗੋਰਾ ਨਹੀਂ ਹੈ, ਹੌਲੀ ਹੌਲੀ ਹੋ ਜਾਏਗਾ। ਤੇ ਮੈਂ ਵੀ ਜਦੋਂ ਹੋਇਆ ਸੀਗਾ ਇਦਾਂ ਦਾ ਹੀ ਸੀ, ਨੰਨੂ ਵੀ ਜਦੋਂ ਹੋਈ ਸੀਗੀ ਇੰਨੀ ਬਾਹਲੀ ਗੋਰੀ ਨਹੀਂ ਸੀ, ਉਹ ਵੀ ਇਦਾਂ ਦਾ ਹੀ ਰੰਗ ਹੋ ਗਿਆ ਸੀਗਾ ਉਹਦਾ। ਤੇ ਚਲੋ ਰੰਗ ਤਾਂ ਰੱਬ ਦੇ ਬਣਾਏ ਹੋਏ ਆ, ਪਰ ਬੱਚੇ ਤੰਦਰੁਸਤ ਹੋਣੇ ਚਾਹੀਦੇ, ਪਿਆਰੇ ਪਿਆਰੇ ਹੋਣੇ ਚਾਹੀਦੇ ਨੇ, ਕਿਸਮਤ ਵਾਲੇ ਹੋਣੇ ਚਾਹੀਦੇ ਨੇ, ਹੈਨਾ? ਵਾਹਿਗੁਰੂ ਇਹਨਾਂ ਨੂੰ ਖੁਸ਼ ਰੱਖੇ, ਹੈਨਾ ਜੀ? ਹੈਨਾ ਸੋਹਣਿਓ?
ਚੱਲ ਹੁਣ ਪੱਖਾ ਚੇਂਜ ਕਰ ਦੇ ਚੁੰਨੂ।
ਹੈਨਾ ਚੋਨੀਓ? ਹੈਨਾ ਚੋਨੀਓ? ਓਏ ਕਾਕੇ ਪੀਂਦੀ ਓਏ, ਓਏ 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 ਓਏ, ਚੋਨਾ ਚੋਨਾ। ਅੱਜ ਨਵਾਂ ਸੂਟ ਪਾਇਆ, ਭੂਆ ਨੇ ਭੇਜਿਆ ਸੀ ਆਸਟ੍ਰੇਲੀਆ ਤੋਂ। ਹੈਂ? ਕਾਕੇ ਨੇ ਆਸਟ੍ਰੇਲੀਆ ਦਾ ਸੂਟ ਪਾਇਆ, ਡਿੰਗ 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 ਡਿੰਗ। ਤੇ ਨੰਨੂ ਹੁਣ ਗਈ ਹੋਈ ਹੈ ਤੇ ਘਰ ਥੋੜੀ ਜਿਹੀ ਸ਼ਾਂਤੀ ਹੈ, ਪਰ ਯਾਰ ਚੰਗਾ ਜਿਹਾ ਵੀ ਨਹੀਂ ਲੱਗਦਾ ਨਾ ਹੋਏ। ਨਹੀਂ ਉਹ ਮਨਪ੍ਰੀਤ?
ਮਿੰਟ ਬਾਅਦ ਆਂਦੀ ਐ, ਇਹਨੂੰ ਚੁੱਕ ਲੇਗੀ, ਮਿੰਟ ਬਾਅਦ ਆਂਦੀ ਮੂੰਹ ਚੁੰਮਣ ਲੱਗ ਜੇਗੀ।
ਆਹੋ, ਮਿੰਟ ਬਾਅਦ ਇਹਨੂੰ ਚੱਕ ਲੈਂਦੀ ਆ ਕੇ।
ਹੋਰ।
ਇੰਨਾ ਪਿਆਰ ਕਰਦੀ ਦੀਦੀ ਆਪਣੇ ਕਾਕੇ ਨੂੰ, ਸੋਹਣੇ ਜੇ ਨੂੰ, ਹੈ ਨਾ ਸੋਹਣੇ, ਹੈ ਨਾ ਪੁੱਤ? ਇਹ ਦੀਦੀ ਦੀਦੀ ਓਏ ਸੋਹਣਿਆ, ਇੰਨਾ ਆਪਣੇ ਵੀਰੇ ਨੂੰ ਪਿਆਰ ਕਰਦੀ ਏ ਦੀਦੀ। ਹਾਂਜੀ, ਟਿੱਡਾ ਜਿਹਾ, ਫਿੱਡਾ ਜਿਹਾ, ਗੁਗਲੂ ਜਿਹਾ। ਯਾਰ ਕਰੀਮ ਨਹੀਂ ਸੀ ਪਵਾਉਣੀ ਹੈਗੀ ਬਾਈ, ਕਰੀਮ ਕਾਹਨੂੰ ਪਵਾਈ ਆ ਭਾਈ?
ਕਰੀਮ ਪਾਈ ਨੇ ਪਾਤੀ ਤੇ ਮੈਂ ਪਵਾਤੀ ਪਾਈ।
ਉਹ ਨਹੀਂ ਪਾਉਣੀ ਯਾਰ ਕਰੀਮ, ਯਾਰ ਪਵਾ ਲਿਆ ਯਾਰ। ਲੈ ਐਸ਼ ਕਰ ਲੈ, 10 ਰੁਪਏ ਭਾਬੀ ਦੇ ਦੇ। ਲਓ ਜੀ ਮਨਪ੍ਰੀਤ ਜੀ, ਤੁਹਾਡੇ ਵਾਸਤੇ ਵੀ 10 ਵਾਲਾ ਹੀ ਮੰਗਾਇਆ ਮੈਂ। ਮੈਂ ਕਿਹਾ ਜ਼ਿਆਦਾ ਨਹੀਂ ਖਾਣਾ ਕਾਕਾ, ਫਿਰ ਤੁਹਾਨੂੰ ਪਤਾ ਕਾਕੇ ਤੇਰੀ ਸਿਹਤ ਤੇ ਬਾਅਦ ਡੋਲਣੀ ਇਹਦੀ ਪਹਿਲਾਂ ਹੋਏ ਨਹੀਂ, ਤਾਂ ਕਰਕੇ।
ਬਹੁਤ ਹੀ। ਤੇ ਇੱਧਰ ਦੇਖੋ ਮੇਰਾ ਭਟੂਰਾ ਕੀ ਕਰਦਾ ਪਿਆ ਹੈ।
ਪਰ ਕੁਲਚਾ ਇਹਦਾ ਫੇਵਰੇਟ ਆ ਤਾਂ ਕਰ। ਕੁਲਚਾ ਖਾਣਾ ਕਾਕੇ? ਚੋਨੇ ਕੁਲਚਾ ਖਾਏਗਾ? ਕਿੰਨਾ ਇਹ ਹੈ।
ਹੁਣ ਸੌਂਦਾ ਪਿਆ ਹੈ। ਸੌਂ ਜਵੇ ਤੇ ਵਧੀਆ ਹੀ ਹੈ।
ਚੱਲ ਸੋ ਲੈਂਦੇ, ਸੋ ਲੈਂਦੇ, ਸੋ ਲੈਂਦੇ। ਮੇਰਾ ਨਾ ਸਿਰ ਦਰਦ ਹੋ ਰਿਹਾ ਸੀ ਤੇ ਮੈਂ ਚੈਟ ਜੀਪੀਟੀ ਤੋਂ ਪੁੱਛਿਆ ਵੀ ਸਿਰ ਦਰਦ ਹੋ ਰਿਹਾ ਤੇ ਕੀ ਕਰੀਏ। ਉਹਨੇ ਬੈਸਟ ਸੋਲੂਸ਼ਨ ਜਿਹੜੇ ਦੱਸੇ, ਉਹ ਕਹਿੰਦਾ ਵੀ ਇੱਕ ਤਾਂ ਜਿਹੜੀ ਲਾਈਟਸ ਆ ਉਹ ਤੁਹਾਡੀਆਂ ਅੱਖਾਂ 'ਚ ਨਹੀਂ ਪੈਣੀ ਚਾਹੀਦੀ, ਠੀਕ ਹੈ, ਵੀ ਲਾਈਟ ਬਿਲਕੁਲ ਹਨੇਰੇ ਰੂਮ ਦੇ ਵਿੱਚ ਰੈਸਟ ਕਰੋ, ਤੇ ਦੂਜਾ ਪਾਣੀ ਪੀਓ। ਜਿਹੜੀ ਡੀਹਾਈਡਰੇਸ਼ਨ ਹੁੰਦੀ ਹਮੇਸ਼ਾ ਉਹਦੇ ਕਰਕੇ ਹੀ ਸਿਰ ਦਰਦ ਹੁੰਦਾ ਹੁੰਦਾ। ਆਪਾਂ ਕਈ ਵਾਰੀ ਪਾਣੀ ਪੀਣਾ ਭੁੱਲ ਜਾਂਦੇ ਹਾਂ ਤੇ ਉਹਦੇ ਕਰਕੇ ਸਿਰ ਦਰਦ ਹੁੰਦਾ। ਤੇ ਮੇਰੇ ਨਾਲ ਵੀ ਉਹੀ ਹੋਇਆ, ਮੈਂ ਪਾਣੀ ਪੀਣਾ ਭੁੱਲ ਗਿਆ ਹੋਇਆ ਸਵੇਰ ਦਾ। ਮੈਨੂੰ ਲੱਗਦਾ ਮੈਂ ਸਵੇਰ ਦਾ ਚਾਹ ਨਾਲ ਪਾਣੀ ਪੀਤਾ, ਮੁੜ ਕੇ ਪਾਣੀ ਨਹੀਂ ਪੀਤਾ, ਰੋਟੀ ਨਾਲ ਵੀ ਪਾਣੀ ਨਹੀਂ ਪੀਤਾ, I think ਭੁੱਲ ਗਿਆ। ਤੇ ਹੁਣ ਮੈਨੂੰ ਯਾਦ ਆਇਆ ਤੇ ਬਾਈ ਸਹੀ ਗੱਲ ਹੈ, ਚੈਟ ਜੀਪੀਟੀ ਦੀ ਗੱਲ ਸਹੀ ਨਿਕਲੀ, ਡੀਹਾਈਡਰੇਸ਼ਨ ਉਹਦੇ ਕਰਕੇ ਹੀ ਸਿਰ ਦਰਦ ਹੋ ਰਿਹਾ। ਪਾਣੀ ਪੀਣਾ ਮੈਂ ਪਹਿਲਾਂ। ਬਾਰਿਸ਼ ਆ ਗਈ, ਬਾਰਿਸ਼ ਆ ਗਈ, ਬਾਰਿਸ਼ ਆ ਗਈ, ਬਾਰਿਸ਼ ਆ ਗਈ, ਫੜਾ ਦੇ।
ਐ ਤੇ ਥੋੜਾ ਮੈਂ ਕੱਪੜੇ ਲਾ।
ਉਹ ਭਰਾ ਭਾਰਾ ਹੀ ਹੈ। ਬਾਰਿਸ਼ ਆ ਗਈ, ਬਾਰਿਸ਼ ਆ ਗਈ। ਹਾਂਜੀ, ਤੇ ਹੁਣ ਮੇਰਾ ਨਾ ਸਿਰ ਬਹੁਤ ਜ਼ਿਆਦਾ ਦਰਦ ਹੋਣ ਲੱਗ ਗਿਆ ਸੀ, ਮੈਂ ਪਰਨਾ ਚੱਕਤਾ ਤੇ ਹੁਣ ਮੈਂ ਕਾਕੇ ਨੂੰ ਵੀ ਚੱਕਿਆ ਹੋਇਆ ਦੇਖੋ। ਤੇ ਕਾਕੇ ਨੂੰ ਚੱਕਣ ਦਾ ਕਾਰਨ ਇਹ ਹੈ ਬਈ ਹੁਣ ਇਹਨੂੰ ਦੁੱਧ ਪਿਆਣਾ ਤੇ ਮਨਪ੍ਰੀਤ ਦੁੱਧ ਇਹਦਾ ਬਣਾ ਰਹੀ ਹੈ ਤੇ ਤੰਗ ਕਰਦਾ ਪਿਆ। ਬਸ ਏਦਾਂ ਹੀ ਸਾਡਾ ਪੂਰਾ ਦਿਨ ਲੰਘ ਰਿਹਾ, ਕੋਈ Vlog ਨਹੀਂ, ਕੋਈ ਕੁਛ ਨਹੀਂ ਸ਼ੂਟ ਹੋ ਰਿਹਾ ਚੱਜ ਨਾਲ, ਪੂਰਾ ਦਿਨ ਬਸ ਐਂ ਹੀ ਲੰਘ ਰਿਹਾ।
ਭਾਬੀ ਜੀ ਦੱਸੋ। ਅਰੇ ਨਹੀਂ ਨਹੀਂ,
ਭਿੰਡੀ ਹੈ। ਤੇ ਚੁੰਨੂ ਦੇਖੋ ਕੀ ਲੈ ਕੇ ਆਇਆ ਓਏ, ਕੁਰਕੁਰੇ। ਯਾਰ ਤੈਨੂੰ ਕੁਰਕੁਰੇ ਕਿਉਂ ਲੈ ਕੇ ਆਇਆ ਤੂੰ?
अपन ਖਾਏਗਾ।
ਤੂੰ ਖਾਣੇ ਆ? ਚੱਲ ਠੀਕ ਹੈ।
ਲੋ ਭਾਬੀ ਜੀ ਤੁਸੀਂ
ਮਨਪ੍ਰੀਤ ਦੁੱਧ ਬਣਾ ਰਹੀ ਹੈ ਉਧਰ ਨੰਨੂ ਕਾਕੇ ਦਾ।
ਇੱਕ ਮਿੰਟ।
ਨੰਨੂ ਨਿਕਲਦਾ ਰਹਿੰਦਾ ਮੂੰਹ ਚੋਂ।
ਆ ਤਾਂ ਮੇਰਾ ਹੈ।
ਨਨੂ ਨਿਕਲਦਾ ਨਾ ਅਜੇ ਵੀ।
ਇਹ ਹੁਣ ਜੇ ਤਾਂ ਮੈਂ ਇਹਨੂੰ ਚੁੱਕੀ ਰੱਖਾਂ ਤਾਂ ਫੇਰ ਤਾਂ ਚੁੱਪ ਹੈ, ਹੈਂ, ਤੇ ਜੇ ਲੰਮਾ ਪਾ ਦੋ ਤੇ ਨਾਲ ਹੀ ਚੀਕਾਂ। ਹੁਣ ਏਦਾਂ ਦੇਖ ਲਓ, ਆਰਾਮ ਨਾਲ ਦੇਖਿਓ, ਦੇਖੋ
ਤੇ ਜਦੋਂ Vlog ਬਣਾਉਣ ਲੱਗੇ ਫਿਰ ਇੱਕਦਮ ਸ਼ਾਂਤ ਐ ਪੈ ਗਿਆ ਵੀ ਜਿਵੇਂ ਸੋ ਗਿਆ।
ਫਿਰ ਸ਼ਾਂਤ ਹੋ ਜਾਂਦਾ Vlog ਬਣਾ ਲੈ। ਪਤਾ ਕੀ, ਆਪਾਂ ਬੋਲਦੇ ਰਹੀਏ ਨਾ, ਆ ਦੇ ਹੁਣ ਦੇਖਦਾ ਦੇਖਦਾ, ਜੇ ਆਪਾਂ ਬੋਲਦੇ ਰਹੀਏ ਨਾ ਫਿਰ ਐਨ ਸ਼ਾਂਤ ਰਹਿੰਦਾ ਵੀ ਕੁਛ ਗੱਲਾਂ ਕਰ ਰਹੇ ਨੇ, ਹਨਾ।
ਲੋ ਯਾਰ, ਮੱਠੀ ਨਹੀਂ ਲੈਣੀ।
ਮੱਠੀ ਵੀ ਲੈ ਕੇ ਆਇਆ? ਮੱਠੀ ਆਹ ਨਹੀਂ ਖਾਈ ਜਾਂਦੀ ਯਾਰ, ਆਹ ਮੱਠੀ ਸਹੀ ਨਹੀਂ ਹੁੰਦੀ।
ਮੈਨੂੰ ਦੇ ਦੇ।
ਦੇਖਿਆ ਭਾਬੀ ਜੀ ਦਾ ਖਾਓ ਤੁਸੀਂ ਖਾਓ।
ਤੂੰ ਖਾ ਪਹਿਲਾਂ, ਤੂੰ ਖਾ ਭਰਾਵਾ ਪਹਿਲਾਂ। ਆਹੋ
ਕਿਉਂ?
ਠੀਕ ਨਹੀਂ ਬੱਚੇ ਲਈ। ਪਕੜੀ ਕਾਕੇ ਨੂੰ।
ਸਾਰਿਆਂ ਲਈ ਠੀਕ ਹੁੰਦਾ।
ਡਾਕਟਰ ਨੇ ਨਹੀਂ ਮਨਾ ਕੀਤਾ।
ਹਾਂ, ਡਾਕਟਰ ਦੇ ਰੂਲ ਨਾਲ ਚੱਲੋ।
ਚਲੋ ਜੀ, ਡੁੱਡੂ ਪੀਓ ਜੀ।
ਬਸ ਸਾਡਾ ਦਿਨ ਐਂ ਹੀ ਲੰਘਦਾ ਛੁੱਟੀ ਵਾਲੇ ਦਿਨ ਵੀ, ਕਿ ਨਹੀਂ ਹੋ?
ਹੋ।
ਤੇ ਮਨਪ੍ਰੀਤ ਵੀ ਤਾਂ ਹੀ ਤਾਂ ਵਲੌਗ ਨਹੀਂ ਸ਼ੂਟ ਕਰ ਪਾਉਂਦੀ, ਕਿਉਂਕਿ ਇਹ ਬਸ ਇਹ ਕਾਕੇ ਦਾ ਧਿਆਨ ਰੱਖਣਾ ਪੈਂਦਾ ਜ਼ਿਆਦਾ। ਤੇ ਵਧੀਆ ਗੱਲ ਵੀ ਹੈ ਵੈਸੇ, ਕਿਉਂਕਿ ਬੱਚੇ ਦਾ ਹੁਣ ਧਿਆਨ ਰੱਖਣਾ ਬਣਦਾ ਵੀ ਹੈ, ਕਿ ਨਹੀਂ? ਤੇ ਆਹ ਦੇਖਿਓ, ਆਹ ਵਿੱਬ ਪਾਈ ਹੈ ਇਹਦੇ, ਨੰਨੂ ਦੇ ਤਾਂ ਆਪਾਂ ਪਾਈ ਕੋਈ ਨਹੀਂ ਆਈ, ਚੱਲ ਗਿਆ ਕੰਮ।
ਐਂ ਹੀ ਚੱਲਦਾ ਸੀ।
ਕਾਕੇ ਦਾ ਸਪੈਸ਼ਲ ਟਰੀਟਮੈਂਟ। ਹੁਣ ਇਹ ਦੁੱਧ ਨਹੀਂ ਪੀ ਰਿਹਾ, ਨਹੀਂ ਪੀ ਰਿਹਾ ਦੁੱਧ। ਆਹ ਦੇ, ਇਹ ਆਹ ਦੇਖਿਓ, ਦੱਬ ਲੇਗਾ ਹੁਣ। ਇਹ ਆਹ ਦੇਖੋ, ਉਹਨਾਂ ਨੇ ਦੱਬ ਕੇ ਬਹਿਣਾ। ਉਹ ਦੱਬਤਾ।
ਹਾਏ, ਮੂੰਹ ਵੇਖਿਓ।
ਕਿੰਨਾ ਭੈੜਾ ਮੂੰਹ ਬਣਾ ਲੈਂਦਾ ਯਾਰ।
ਪੀਂਦਾ ਹੀ ਨਹੀਂ ਪਿਆ।
ਨਹੀਂ ਪੀਂਦਾ, ਨਹੀਂ ਪੀਂਦਾ ਓਏ। ਹਾਂਜੀ, ਆਹ ਦੇਖ ਲਓ, ਹੁਣ ਤੁਹਾਡੇ ਸਾਹਮਣੇ ਮੰਮੀ ਵੀ ਦੇਖ ਰਹੇ ਵਲੌਗ।
ਚੀਟਿੰਗ, ਚੀਟਿੰਗ, ਚੀਟਿੰਗ।
ਸਾਰੇ ਦੇਖ ਰਹੇ ਆ। ਵੇਖੋ ਕੁਰਕੁਰੇ ਪਹਿਲਾਂ ਦੋ ਤਿੰਨ ਖਾ ਗਈ, ਮੈਂ ਵੀਡੀਓ ਨਹੀਂ ਨਾ ਸ਼ੂਟ ਕਰ ਪਾਇਆ ਤੇ ਤਾਂ ਕਰਕੇ ਹੁਣ ਹਾਂ ਮੈਂ ਤਾਂ ਗਿਆ ਸੀ, ਕਿਉਂਕਿ ਆਹ ਸਬੂਤ ਫੜਨਾ ਸੀ ਨਾ ਤੈਨੂੰ, ਇੱਥੇ ਫੜਨਾ ਸੀ ਰੰਗੇ ਹੱਥੀ।
ਇਹਨਾਂ ਨੇ ਮੈਨੂੰ ਕਿਹਾ ਖਾ ਲੈ। ਉਹ ਤਾਂ ਕਿਹਾ ਸੀ ਖਾ ਲੈ।
ਆਹ ਦੇਖੋ ਕੁਰਕੁਰੇ, ਬੱਚੇ ਦੀ ਸਿਹਤ ਨੂੰ ਨੁਕਸਾਨ। ਉਹਦੀ ਰਾਜ ਦੀ ਉਹ ਵੀ ਦੇਖ ਰਿਹਾ ਕੋੜਾ ਕੋੜਾ ਤੇਰੇ ਵਾਲ। ਖਾ ਕੁਰਕੁਰੇ ਮੰਮਾ, ਮੰਮਾ ਖਾਓ ਕੁਰਕੁਰੇ।
ਇਹ ਖਾ, ਇਹ ਆਪ ਤੇ ਖਾ ਪੀ ਨਹੀਂ ਰਿਹਾ ਦੁੱਧ।
ਉਹ ਨਹੀਂ ਪਸੰਦ ਯਾਰ ਉਹ ਵਾਲਾ ਦੁੱਧ। ਖਾਓ ਕੁਰਕੁਰੇ ਖਾਓ। ਦੇਖ ਲਓ ਤੁਸੀਂ, ਐਦਾਂ ਦੀ ਚੀਜ਼ਾਂ ਖਾਓ, ਫਿਰ ਬੱਚੇ ਦੀ ਤਬੀਅਤ ਖਰਾਬ ਕਰਾਓ ਬਾਅਦ ਦੇ ਵਿੱਚ।
ਮੈਂ ਨਹੀਂ ਖਾ ਰਹੀ। ਸੇਰਾ ਫੂਕਣੀ ਹੈ ਬੁੜੀ ਹੈ।
ਆਹੋ, ਬਕਵਾਸ ਕਰ।
ਇਹਨਾਂ ਦਾ ਮੈਂ ਨਾਮ ਰੱਖਿਆ ਹੈ ਸੇਰਾ ਫੂਕਣੀ ਬੁੜੀ।
ਚੱਲ ਮੈਂ ਕਿਹੜਾ ਵਿੱਚ ਪਾਉਣਾ, ਕੱਟ ਹੀ ਦੇਣਾ।
ਐਵੇਂ ਨਹੀਂ ਪਾਣਾ, ਖਬਰਦਾਰ ਜੇ ਕੱਟਿਆ ਤੁਸੀਂ।
ਕੋਈ ਗੱਲ ਨਹੀਂ, ਮੇਰੇ ਹੱਥ 'ਚ ਹੀ ਹੈ ਐਡੀਟਿੰਗ, ਐਡੀਟਿੰਗ ਮੇਰੇ ਹੱਥ 'ਚ ਹੀ ਹੈ, ਟੈਨਸ਼ਨ ਨਾ ਲੈ।
ਮੈਂ ਅੱਗੇ ਤੋਂ ਵਲੋਗ ਹੀ ਨਹੀਂ ਬਣਾਉਣਾ ਜੇ ਕੱਟਿਆ। ਐਵੇਂ ਤੁਹਾਡੇ ਹੱਥ 'ਚ, ਮੈਂ ਵਲੋਗ ਨਹੀਂ ਬਣਾਉਣਾ। ਵੇਖ ਲਿਓ ਫਿਰ।
ਤੂੰ ਕਰ ਲਿਆ ਕਰ ਐਡੀਟਿੰਗ।
ਬਲਦੀ ਤੇ ਤੇਲ ਪਾਉਣ ਵਾਲੇ ਨੇ ਐ।
ਆਹ ਖਾ ਲੈ, ਆਹ ਫੇਰ ਵੀ ਠੀਕ ਹੈ ਆਲੂ ਭੁਜੀਆ, ਆਹ ਤਾਂ ਜ਼ਹਿਰ ਹੈ, ਠੀਕ ਹੈ ਨਾ। ਹਾਂਜੀ, ਤੇ ਇਹ ਫੋਟੋ ਮਨਪ੍ਰੀਤ ਕੌਰ ਦੀ ਬਹੁਤ ਪੁਰਾਣੀ, ਤੇ ਇਹਦੇ ਮਨਪ੍ਰੀਤ ਦੇ ਸਾਰੇ ਪੇਕੇ ਵਾਲੇ, ਉਹ ਫੋਨ ਹੀ ਬੁਝ ਗਏ। ਮੈਂ ਨਾ ਲਾਈਟ ਬੰਦ ਕਰਕੇ ਫੇਰ ਦਿਖਾਉਂਦਾ ਤੁਹਾਨੂੰ, ਆਹ ਦੇਖਿਓ। ਹਾਂ, ਤੇ ਇਹ ਫੋਟੋ ਦੇ ਵਿੱਚ ਤੁਸੀਂ ਭਲਾ ਪਛਾਣੋ ਵੀ ਮਨਪ੍ਰੀਤ ਕਿਹੜੀ ਹੈ, ਕਿਹੜੀ ਹੋ ਸਕਦੀ ਹੈ। ਓਏ ਬੁੱਝ ਗਈ ਮਨਪ੍ਰੀਤ, ਦੇਖੋ ਕਿਹੜੀ ਹੈ ਇਹਦੇ 'ਚ, ਪਛਾਣ ਸਕਦੇ ਹੋ ਤਾਂ ਪਛਾਣ ਲਓ। ਮੈਂ ਤਾਂ ਪਹਿਲੀ ਸੱਟੇ ਪਛਾਣ ਲਿਆ ਸੀ। ਬੰਦੇ ਨੇ ਸੋਚਿਆ ਵੀ ਨਹੀਂ ਹੁੰਦਾ ਵੀ ਹਾਂ ਵੀ ਇੱਦਾਂ ਦੀ ਕੁੜੀ ਹੋਣੀ ਜਿਹਨਾਂ ਵਿਆਹ ਹੋ ਜਾਏਗਾ, ਕਿ ਨਹੀਂ ਮਨਪ੍ਰੀਤ?
ਸਹੀ ਗੱਲ ਏ।
ਸੋਚਿਆ ਹੁੰਦਾ ਕਿਤੇ ਬੰਦਾ ਕਿਤੇ
ਨਾ, ਆਪਾਂ ਮਤਲਬ ਮਿਲੇ ਵੀ ਹੁੰਦੇ ਆ, ਪਰ ਫਿਰ ਵੀ ਚੇਤਾ ਹੀ ਨਹੀਂ ਹੁੰਦਾ। ਆਪਾਂ ਤਾਂ ਵਿਆਹ 'ਚ ਵੀ ਸੀ, ਹਨਾ?
ਹਾਂ ਨਹੀਂ ਚੇਤਾ ਹੁੰਦਾ ਆਪਾਂ। ਹਾਂ ਵਿਆਹ ਸੀਗਾ ਨਾ ਉਹਦਾ, ਰੱਜੀ ਦਾ।
ਹਾਂ, ਮੇਰੀ ਭੂਆ ਦੇ ਮੁੰਡੇ ਦਾ ਵਿਆਹ ਸੀ ਤੇ ਉੱਥੇ ਅਸੀਂ ਸੀ, ਪਰ ਆਪਾਂ ਵੇਖਿਆ ਨਹੀਂ ਸੀ ਇੱਕ ਦੂਜੇ ਨੂੰ, ਹਨਾ?
ਹਾਂ ਆਹੋ, ਉਦੋਂ ਕੀ ਪਤਾ ਹੁੰਦਾ ਹੈ।
ਉਹੀ ਤੇ ਗੱਲ ਹੈ ਨਾ।
ਉਦੋਂ ਨਹੀਂ ਪਤਾ ਹੁੰਦਾ।
ਮੈਂ
ਤੇ ਇਹ 'ਚ ਤੁਸੀਂ ਪਛਾਣ ਸਕਦੇ ਹੋ ਮਨਪ੍ਰੀਤ ਨੂੰ, ਕਿਹੜੀ ਹੈ ਮਨਪ੍ਰੀਤ ਕੌਰ। ਹਾਂਜੀ, ਤੇ ਹੁਣ ਸ਼ਾਮ ਦਾ ਟਾਈਮ ਤੇ ਅਸੀਂ ਸੋਚਿਆ ਵੀ ਅੱਜ ਅਸੀਂ ਕੁਝ ਡਿਫਰੈਂਟ ਕਰੀਏ। ਡਿਫਰੈਂਟ ਇਨ ਦਾ ਸੈਂਸ ਵੀ ਇੰਨਾ ਵੀ ਡਿਫਰੈਂਟ ਨਹੀਂ ਹੈਗਾ।
ਚਾਹ ਦਾ ਘੁੱਟ ਪਿਆ ਦੇ ਬਾਂਕੀਏ ਨਾ ਹੈਗਾ ਨਾ ਇਹ ਗਾਣਾ।
ਚਾਹ ਦਾ ਘੁੱਟ ਪਿਆ ਦੇ ਬਾਕੀ ਨਾ।
ਕਿਵੇਂ ਸੀ ਮਲਖੀ?
ਨਾ ਨਾ,
ਹੂੰ। ਮਲਖੀ ਦੇ
ਮੈਂ ਜਾਂਦੀ ਏ ਮੁਟਿਆਰੇ ਨੀ, ਮੁਟਿਆਰੇ ਨੀ ਕੰਡਾ ਚੁਭਾ ਤੇਰੇ ਪੈਰ ਵਾਂਗ।
ਤੁਰੀਏ ਜਾਂਦੀਆਂ ਨੇ ਮੁਟਿਆਰੇ ਨੀ ਚਾ ਪੈਰ ਬਾਂਕੀਏ ਨਾਰੇ ਨੀ।
ਅਸੀਂ ਕਰਨ ਕੋਈ ਲੱਗੇ ਜਾਂ ਤੈਨੇ ਕੁਝ ਹੋਰ ਹੀ ਛੇੜ ਲਿਆ।
ਸਵੇਰ ਦਾ ਤੁਸੀਂ Vlog ਹੀ ਬਣਾਈ ਜਾਂਦੇ ਹੋ।
ਹੁਣ ਨਾ ਪਤਾ ਕੀ ਅਸੀਂ ਪਤਾ ਕੀ ਹੁਣ ਕੀ ਸੋਚਿਆ।
ਬਣਦਾ ਵੀ ਕੁਛ ਨਹੀਂ ਪਿਆ। ਸਵੇਰ ਦੇ Vlog ਹੀ ਬਣਾਈ ਜਾਂਦੇ, ਚਾਹ ਪਾਣੀ ਪੁੱਛ ਲਓ ਗਰੀਬਾਂ ਨੂੰ। ਗਰੀਬ ਸੁੱਤੇ ਪਏ ਸੀ। ਨੀਂਦ ਨਹੀਂ ਅੱਜ ਮੈਨੂੰ ਅੱਛੀ ਤਰ੍ਹਾਂ ਆਉਂਦੀ।
ਹਾਂਜੀ, ਤੇ ਹੁਣ ਅਸੀਂ ਇੱਕ ਚੀਜ਼ ਕਰਨ ਲੱਗੇ ਆ। ਮੈਂ ਇਹ ਦੇਖਣ ਲੱਗਿਆ ਵੀ ਅਸੀਂ ਸਾਡੇ ਅੰਡਰਸਟੈਂਡਿੰਗ ਕਿੰਨੀ ਹੈ। ਅਸੀਂ ਉਹ ਸੋਚਦੇ ਪਏ ਸੀ ਵੀ ਅਸੀਂ ਦੇਖੀਏ ਆਪਸ 'ਚ ਅੰਡਰਸਟੈਂਡਿੰਗ ਕਿੰਨੀ, ਵੀ ਤੂੰ ਮੈਨੂੰ ਜ਼ਿਆਦਾ ਜਾਣਦੀ, ਮੈਂ ਤੈਨੂੰ ਜ਼ਿਆਦਾ ਜਾਣਦਾ। ਤੇ ਅਸੀਂ ਤੁਹਾਨੂੰ ਇੱਕ ਦੂਜੇ ਨੂੰ ਕੋਈ ਸਵਾਲ ਪੁੱਛਾਂਗੇ, ਦੇਖਦੇ ਹਾਂ ਕੌਣ ਸਹੀ ਆਨਸਰ ਦਿੰਦਾ।
ਹੁਣ ਬੁੱਢੇ ਵੇਲੇ ਹੋ ਜਾਣਾ।
ਠੀਕ ਹੈ, ਤੇ ਬਾਕੀ ਦੇਖਦੇ ਹਾਂ। ਪਹਿਲਾਂ ਮੈਂ ਪੁੱਛਾਂ ਕਿ ਤੂੰ ਪੁੱਛੇਂਗੀ?
ਤੁਸੀਂ ਪੁੱਛੋ ਪਹਿਲਾਂ।
ਪਹਿਲਾਂ ਮੈਂ ਪੁੱਛਾਂ?
ਹੂੰ।
ਚੱਲ ਮੈਂ ਆਪਣੇ ਬਾਰੇ ਪੁੱਛਾਂਗਾ ਫਿਰ, ਤੇ ਤੂੰ ਮੈਨੂੰ ਦੱਸਣਾ ਵੀ ਹੈ ਨਾ।
ਨਾ, ਤੁਸੀਂ ਆਪਣੇ ਬਾਰੇ ਪੁੱਛੋ। ਐਵੇਂ ਤੇ ਆਪਾਂ ਗਲਤ ਬੋਲ ਦੇਣਾ, ਜਾਂ ਤੇ ਕਾਪੀ ਤੇ ਲਿਖੀਏ ਆਨਸਰ ਉਹਦਾ।
ਯਾਰ ਗਲਤ ਕਿਉਂ ਬੋਲਾਂਗੇ?
ਦੋਵੇਂ ਜਾਣੇ।
ਆਪਾਂ ਉਹ ਰਵਾਂਗੇ ਨਾ, ਲੋਇਲ ਰਵਾਂਗੇ, ਲੋਇਲ। ਹਾਂ ਜਾਂ ਨਾ ਕਰਨੀ ਹੈ।
ਨਹੀਂ ਨਹੀਂ, ਐਦਾਂ ਨਹੀਂ ਹੁੰਦਾ। ਕਾਪੀ ਲੈ ਕੇ ਆਓ, ਕਾਪੀ ਪੈਨ ਲੈ ਕੇ ਆ ਜਾਵੇ।
ਕਾਪੀ ਪੈਨ ਲੈ ਕੇ ਆ ਜਾ। ਚਲੋ ਜੀ, ਸਭ ਤੋਂ ਪਹਿਲਾਂ ਬੜੇ ਸਿੰਪਲ ਜਿਹੇ ਸਵਾਲ ਦੇ ਨਾਲ ਆਪਾਂ ਸ਼ੁਰੂਆਤ ਕਰਾਂਗੇ। ਯਾਨੀ ਕਿ ਇੱਧਰੋਂ ਮੈਂ ਲਿਖਾਂਗਾ, ਉੱਧਰੋਂ ਉਹ ਲਿਖੇਗੀ, ਪਰ ਇੱਕ ਦੂਜੇ ਨੂੰ ਦਿਖਾਵਾਂਗੇ ਨਹੀਂ, ਕੈਮਰੇ 'ਚ ਜ਼ਰੂਰ ਦਿਖਾਵਾਂਗੇ, ਠੀਕ ਹੈ। ਤੇ ਦੇ ਦੇ ਕਿਹਦਾ ਆਨਸਰ ਸਹੀ ਹੁੰਦਾ। ਪਹਿਲਾਂ ਮੈਂ ਇਹਨੂੰ ਸਵਾਲ ਪੁੱਛਾਂਗਾ ਆਪਣੇ ਬਾਰੇ, ਠੀਕ ਹੈ। ਪਹਿਲਾਂ ਮੈਂ ਇੱਥੇ ਆਨਸਰ ਲਿਖ ਲਾਂਗਾ, ਠੀਕ ਹੈ। ਠੀਕ ਹੈ, ਪਹਿਲਾਂ ਅਸੀਂ ਨੋਰਮਲ ਜਿਹੇ ਸਵਾਲ ਤੋਂ ਸ਼ੁਰੂ ਕਰਾਂਗੇ, ਯਾਨੀ ਕਿ ਕਲਰ ਤੋਂ, ਠੀਕ ਹੈ। ਕਲਰ ਕਿਹੜਾ ਫੇਵਰੇਟ ਹੈ, ਠੀਕ ਹੈ। ਇਹ ਸਾਰਾ ਕਾਮਨ, ਸਭ ਤੋਂ ਕਾਮਨ ਕੁਐਸਚਨ ਹੁੰਦਾ ਸਾਰਿਆਂ ਦਾ, ਠੀਕ ਹੈ। ਠੀਕ ਹੈ, ਚਲੋ ਜੀ, ਚਲੋ ਤੂੰ ਮੈਨੂੰ ਨਾ ਨਾ ਵਾ, ਠੀਕ ਹੈ। ਚਲੋ ਜੀ, ਹੁਣ ਮੈਂ ਲਿਖ ਲਿਆ। ਨਹੀਂ, ਥੋੜ੍ਹਾ ਜਿਹਾ ਵੱਡਾ ਸਾਰਾ ਲਿਖੋ, ਵੱਡਾ ਸਾਰਾ ਲਿਖਣਾ ਤਾਂ ਹੀ ਦਿਖੇਗਾ ਉੱਤੇ ਕੈਮਰੇ 'ਚ, ਠੀਕ ਹੈ।
ਅੱਛਾ,
ਪੈਨ ਥੋੜ੍ਹਾ ਜਿਹਾ ਫਿੱਕਾ ਹੀ ਚੱਲਦਾ। ਤੇ ਬੋਲੀ ਨਾ ਉਹ ਤੂੰ। ਹਾਂਜੀ, ਆ ਹੁਣ ਮੈਂ ਕਲਰ ਪੁੱਛਣ ਲੱਗਾ ਵੀ ਮੇਰਾ ਕਲਰ ਫੇਵਰੇਟ ਕਿਹੜਾ ਆ। ਮੇਰਾ ਫੇਵਰੇਟ ਕਲਰ ਹੈ, ਤੇ ਮਨਪ੍ਰੀਤ ਨੂੰ ਦੇ ਦਿਆ ਪਤਾ ਕਿ ਨਹੀਂ ਪਤਾ। ਚਲੋ ਜੀ,
ਸਾਫ਼ ਨਹੀਂ ਦਿਖ ਰਿਹਾ।
ਚੱਲ ਤੂੰ ਲਿਖ ਲਿਆ, ਬਸ ਤੂੰ ਹੁਣ ਸਾਂਭ ਕੇ ਰੱਖ, ਸਾਂਭ ਕੇ ਰੱਖ ਨਾ, ਬਾਅਦ ਚ ਦਿਖਾਵਾਂਗੇ ਨਾ। ਤੇ ਮੇਰਾ ਫੇਵਰੇਟ ਕਲਰ ਕਿਹੜਾ ਮਨਪ੍ਰੀਤ ਦੱਸ।
ਦੱਸਾਂ?
ਹੁਣ ਤਾਂ ਮੈਂ ਲਿਖ ਹੀ ਲਿਆ। ਹਾਂ
ਬਲੈਕ।
ਲੈ।
ਦਿਖਾਈ। ਓਏ ਯਾਰ, ਸੀਰੀਅਸਲੀ ਯਾਰ ਭਾਈ, ਵਾਹ। ਚੱਲ ਹੁਣ ਤੇਰੀ ਵਾਰੀ।
ਅੱਛਾ,
ਚੱਲ ਤੇਰੀ ਵਾਰੀ।
ਮੇਰਾ ਫੇਵਰੇਟ ਕਲਰ ਦੱਸੋ ਕਿਹੜਾ ਹੈ?
ਤੇਰਾ ਫੇਵਰੇਟ ਕਲਰ?
ਤੁਸੀਂ ਦਿਖਾਓ ਭਾਜੀ। ਉਹ ਕਿਉਂ ਭਾਜੀ ਨੂੰ ਦਿਖਾ ਰਹੇ ਹੋ?
ਮੈਂ ਲਿਖ ਲਿਆ।
ਮੈਂ ਵੀ ਲਿਖ ਲਿਆ।
ਤੇ ਤੇਰਾ ਫੇਵਰੇਟ ਕਲਰ ਹੈਗਾ ਵਾਈਟ।
ਬਲੈਕ।
ਅਰੇ।
ਸੌਰੀ ਯਾਰ, ਮੈਂ ਹਾਰ ਗਿਆ।
ਚਲੋ ਹੁਣ ਦੱਸੋ।
ਚੱਲ ਹੁਣ ਮੇਰੀ ਵਾਰੀ। ਚੱਲ ਹੁਣ ਮੈਂ ਤੈਨੂੰ ਪੁੱਛਦਾ। ਚੱਲ ਤੂੰ ਇਹ ਦੱਸ ਬਈ ਮੇਰੀ ਏਜ ਕਿੰਨੀ ਹੈ?
90 ਦੇ ਹਿਸਾਬ ਨਾਲ 34।
ਇਹ ਤੇ ਲਿਖਣ ਦੀ ਲੋੜ ਹੀ ਨਹੀਂ, ਇਹ ਗਲਤ ਕਰ ਲਿਆ ਪਹਿਲੇ। 90 ਹਿਸਾਬ ਨਾਲ 25 ਚੱਲਦਾ, 35 ਬਣਦੀ ਹੈ।
35, 35ਵਾਂ ਤੇ ਲੱਗਿਆ ਹੋਣਾ ਨਾ, 34 ਪੂਰੇ ਹੋ ਗਏ ਨੇ।
ਨਹੀਂ, ਗਲਤ ਹੈ, ਗਲਤ ਹੈ, 35 ਕੰਪਲੀਟ ਹੋ ਚੁੱਕੇ ਨੇ।
ਓ ਮਾਈ ਗੋਡ।
ਯੈਸ, ਮੈਂ ਜਿੱਤ ਗਿਆ। ਸਕੋਰ ਹੋ ਗਿਆ 2 2-1, ਨਹੀਂ, 1-1 ਹੋ ਗਿਆ, 1-1 ਹੋ ਗਿਆ, ਕਿਉਂਕਿ ਪਹਿਲਾ ਸਵਾਲ ਸਹੀ ਸੀਗਾ ਨਾ। ਇੱਕ ਇਹਦਾ ਗਲਤ ਹੋ ਗਿਆ, ਇੱਕ ਮੇਰਾ ਗਲਤ ਹੋ ਗਿਆ। ਚੱਲ ਹੁਣ ਦੋ ਕੁਐਸਚਨ ਹੋਰ ਪੁੱਛਣੇ, ਇੱਕ ਮੈਂ ਇਹਨੂੰ ਪੁੱਛਣਾ, ਇੱਕ ਮੈਂ, ਫਿਰ ਆਪਾਂ ਫਾਈਨਲ ਕਰ ਦੇਣਾ ਵੀ ਕੌਣ ਕਿਹਨੂੰ ਜ਼ਿਆਦਾ ਜਾਣਦਾ।
ਹੂੰ।
ਚਲੋ ਹੁਣ ਤੇਰੀ ਵਾਰੀ, ਪੁੱਛ।
ਤੁਸੀਂ ਦੱਸੋ।
ਹਾਂ।
ਮੈਨੂੰ ਖਾਣ ਦੇ ਵਿੱਚ ਮੇਰੀ ਫੇਵਰੇਟ ਚੀਜ਼ ਕਿਹੜੀ ਹੈ? ਜਿਹੜੀ ਮੈਂ ਖੁਸ਼ ਹੋ ਕੇ ਖਾਣੀ ਹੈ।
ਲਿਖ ਪਹਿਲਾਂ ਉੱਥੇ ਲਿਖ। ਖਾਣ ਚ ਯਾਰ ਫੇਵਰੇਟ ਜਿਹੜੀ?
ਜਿਹੜੀ ਮੈਂ ਖੁਸ਼ ਹੋ ਕੇ ਖਾਣੀ ਹੈ।
ਨਹੀਂ ਨਹੀਂ, ਉਹ ਚੀਜ਼ ਦਾ ਮਤਲਬ ਸਨੈਕਸ ਵੀ ਹੋ ਸਕਦਾ, ਸਬਜੀ। ਪਹਿਲਾਂ ਇਹ ਤਾਂ ਦੱਸ ਨਾ, ਐਦਾਂ ਤਾਂ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ, ਆਈਸਕ੍ਰੀਮ ਵੀ ਹੁੰਦੀ, ਉਹਦਾ ਅਲੱਗ-ਅਲੱਗ। ਇਹ ਦੱਸ, ਸਬਜੀ, ਸਨੈਕਸ ਜਾਂ ਫਿਰ ਡਰਿੰਕ, ਕਿਹੜੀ ਚੀਜ਼ ਹੈ ਉਹ?
ਸਨੈਕਸ ਨਹੀਂ ਹੈਗੇ, ਮਤਲਬ ਆਮ ਹੀ ਖਾਣ ਵਾਲੀ ਚੀਜ਼ ਹੈ।
ਸਬਜੀ ਹੈ, ਬਾਹਰਲਾ ਖਾਣਾ ਜੰਕ ਫੂਡ ਹੈ।
ਜੰਕ ਫੂਡ 'ਚ ਹਾਂ।
ਚੱਲ ਤੂੰ ਲਿਖ ਲਿਆ?
ਹਾਂ।
ਚਲੋ ਜੀ, ਤੇ
ਤੁਸੀਂ ਕੀ ਲਿਖਿਆ?
ਤੇਰੀ ਫੇਵਰੇਟ ਚੀਜ਼ ਚਾਂਪ।
ਨਹੀਂ, ਗਲਤ, ਮੈਗੀ।
ਚਲੋ 2-1 ਹੋ ਗਿਆ ਸਕੋਰ, ਇਹ ਜਿੱਤ ਗਈ ਹੈ, ਮੈਂ ਇੱਕ ਮੈਂ ਪਿੱਛੇ ਹਾਂ ਨਾ। ਚਲੋ ਠੀਕ ਹੈ, ਤੇ ਹੁਣ ਤੇਰੀ ਵਾਰੀ।
ਹੂੰ।
ਨਹੀਂ, ਮੇਰੀ ਵਾਰੀ ਹੈ ਨਾ।
ਹੂੰ।
ਮੈਂ ਪਹਿਲਾਂ ਲਿਖ ਲਵਾਂ। ਨਹੀਂ, ਮੈਂ ਲਿਖਦਾ ਪਹਿਲਾਂ, ਕੁਐਸਚਨ ਪੁੱਛਾਂ। ਚੱਲ ਤੂੰ ਇਹ ਦੱਸ ਬਈ, ਹੈ ਕੀ ਹੋ ਗਿਆ? ਦਰਦ ਹੋਣ ਲੱਗੀ ਬਈ, ਉਹਦੇ ਪੈਰਾਂ 'ਚ ਦਰਦ ਹੋਣ ਲੱਗੀ ਚੁੰਨੂ ਦੇ। ਰੁਕ ਜਾ, ਲਾਸਟ ਕੁਐਸਚਨ, ਲਾਸਟ ਕੁਐਸਚਨ ਹੈ, ਹੁਣੇ ਫਾਈਨਲ ਹੋ ਜਾਣਾ ਵੀ ਕੌਣ ਜਿੱਤਿਆ ਕੌਣ।
ਪੁੱਛੋ।
ਚਲੋ ਜੀ, ਹੁਣ ਲਾਸਟ ਕੁਐਸਚਨ ਹੈ, ਮੈਂ ਪੁੱਛਦਾ ਆਪਣੇ ਬਾਰੇ, ਦੇ ਦੇ ਆਨਸਰ ਸਹੀ ਦਿੰਦੀ ਕਿ ਨਹੀਂ। ਘਰ ਦੀ ਕੋਈ ਚੀਜ਼ ਤਾਂ ਪੁੱਛਣੀ ਨਹੀਂ ਕਿਉਂਕਿ ਮੈਨੂੰ ਪਤਾ ਵੀ ਇਹਨੂੰ ਪਤਾ ਹੀ ਹੋਣਾ ਆਨਸਰ। ਕੁਛ ਹੋਰ ਪੁੱਛਦੇ ਆ ਜਿਹੜਾ ਇਹਨੂੰ ਪਤਾ ਵੀ ਹੋਵੇ, ਹੈ ਨਾ, ਪਰ ਜ਼ਿਆਦਾ ਵੀ ਨਾ ਪਤਾ ਹੋਵੇ, ਠੀਕ ਹੈ?
ਪੁੱਛੋ।
ਚੱਲ ਤੂੰ ਇਹ ਦੱਸ ਬਈ ਮੇਰਾ ਫੇਵਰੇਟ, ਮੇਰੀ ਫੇਵਰੇਟ ਮੂਵੀ ਚੱਲ ਦੱਸ ਦੇ, ਸੌਖਾ ਯਾਰ।
ਜ਼ੋਂਬੀ। ਜ਼ੋਂਬੀ ਵਾਲੀ।
ਨਹੀਂ, ਮੈਂ ਲਿਖ ਚੁੱਕਾ ਸੀ ਵੈਸੇ ਤੇ, ਪਰ ਮੇਰੀ ਫੇਵਰੇਟ ਮੂਵੀ ਹੈ ਹਮ ਆਪਕੇ ਹੈ ਕੌਣ।
ਵੇਖਦੇ ਤੁਸੀਂ ਜ਼ੋਂਬੀ ਹੁੰਦੇ ਸੀ ਇੰਨੇ ਇੰਟਰਸਟ ਨਾਲ।
ਯਾਰ ਉਹ ਦੇਖਣ ਨਾ ਉਹ ਅਲੱਗ ਚੀਜ਼ ਹੈ, ਮਤਲਬ ਫੇਵਰੇਟ ਮੂਵੀ ਕਿਹੜੀ ਹੈ? ਫੇਵਰੇਟ ਮੂਵੀ, ਫੇਵਰੇਟ ਮੂਵੀ ਹਮ ਆਪ।
ਅੱਛਾ ਚਲੋ ਠੀਕ ਹੈ।
ਚਲੋ ਜੀ, ਹੁਣ ਏਦਾਂ ਹੋ ਗਿਆ ਵੀ ਮੇਰੇ ਹਿਸਾਬ ਨਾਲ ਬਰਾਬਰ ਹੀ ਹੋ ਗਿਆ,
ਚਲੋ। ਜਾਣਦਾ ਆਪਣਾ ਵਿੱਚੋਂ ਕੋਈ ਨਹੀਂ ਕਿਸੇ ਨੂੰ ਵੀ।
ਟਾਈ ਹੋ ਗਿਆ। ਕੋਈ ਬਾਹਲਾ ਚੰਗੀ ਤਰ੍ਹਾਂ ਜਾਣਦੇ, ਬਸ ਕਲਰ ਦਾ ਹੀ ਪਤਾ ਸੀ ਦੋਵਾਂ ਨੂੰ, ਇਹਨੂੰ ਮੇਰਾ, ਇਹਨੂੰ ਮੈਨੂੰ ਉਹ ਵੀ ਨਹੀਂ ਸੀ ਪਤਾ।
ਉਹ ਵੀ ਨਹੀਂ ਸੀ ਪਤਾ।
ਠੀਕ ਹੈ, ਤੇ ਯਾਨੀ ਕਿ ਬਰਾਬਰ ਹੀ ਹੋ ਗਿਆ ਕੰਮ, ਠੀਕ ਹੈ। ਤੇ ਹੁਣ ਇਹ ਜਿਹੜਾ ਉਹ ਹੈ ਕੀ, ਇਹ ਕੀ ਇਹ Challenge ਟਾਈ ਹੋ ਗਿਆ ਤੇ ਅਸੀਂ ਕੋਈ ਨਹੀਂ ਜਿੱਤਿਆ ਤੇ ਕੋਈ ਨਹੀਂ ਹਾਰਿਆ। ਹੁਣ ਤੁਹਾਨੂੰ ਨੈਕਸਟ ਕੋਈ ਵਧੀਆ ਜਿਹਾ Challenge ਦੇਦਾ, ਇੰਟਰਸਟਿੰਗ ਹੋਏਗਾ, ਠੀਕ ਹੈ ਨਾ? ਇਹ ਬੜਾ ਇੰਟਰਸਟਿੰਗ ਨਹੀਂ ਸੀਗਾ, ਬੋਰਿੰਗ ਸੀਗਾ।
ਯਾਰ ਤੁਸੀਂ ਕਿੰਨੇ ਕੁਐਸਚਨ ਪੁੱਛੇ ਨੇ ਮੇਰੇ ਤੋਂ?
1 2 3 4, 4 4 ਹੀ ਹੈ, 4 4 ਹੀ ਹੋ ਗਏ।
ਇੱਕ, ਦੋ, ਤਿੰਨ, ਚਾਰ।
ਪਰ ਮੈਨੂੰ ਲੱਗਦਾ ਤੂੰ ਜਿੱਤ ਗਈ ਹੈ ਨਾ?
ਭਾਬੀ ਜਿੱਤੇ ਹੈ।
ਜਿੱਤੇ ਹੈ ਨਾ?
ਹਾਂ, ਮੈਂ ਫੇਰ ਵੀ ਤੁਹਾਡੇ ਦੱਸੇ ਨੇ।
ਹਾਂ ਸੱਚ, ਇਹਨੇ ਇੱਕ ਆਨਸਰ ਦਿੱਤਾ, ਮੇਰੇ ਤੋਂ ਇੱਕ ਵੀ ਨਹੀਂ ਦਿੱਤਾ ਗਿਆ ਨਾ।
ਹੂੰ।
ਹਾਂ ਯਾਰ, ਜਿੱਤ ਗਈ, ਜਿੱਤ ਗਈ, ਸੱਚ ਹੋ ਗਿਆ ਫੈਸਲਾ। ਚੱਲ ਹੁਣ ਜਿਹੜਾ ਜਿੱਤਿਆ ਉਹ ਐਂ ਕਰੇਗਾ, ਉਹ ਪਾਰਟੀ ਦੇਗਾ।
ਨਹੀਂ, ਜੋ ਹਾਰਿਆ ਹੈ।
ਜਿਹੜਾ ਜਿੱਤਿਆ ਉਹ ਪਾਰਟੀ ਦੇਗਾ।
ਐਵੇਂ
ਭਾਬੀ ਜੀ ਚਾਹ ਦੀ ਪਾਰਟੀ ਦੇ ਦਿੰਦਾ ਹੈ।
ਕੋਲੋਂ ਹੀ।
ਉਹ ਕਹਿੰਦਾ ਚਾਹ ਦੀ ਪਾਰਟੀ ਦੇ। ਗੋਲ ਗੱਪੇ ਨਹੀਂ ਖਾਣੇ ਚਾਹੀਦੇ ਸਿਹਤ ਲਈ, ਸਹੀ ਹਾਨੀਕਾਰਕ ਹੁੰਦੇ ਨੇ। ਬੰਦ ਕਰ ਦੇ।
ਗੋਲ ਗੱਪੇ ਵਧੀਆ ਹੁੰਦੇ ਨੇ, ਲੜਕੀ ਦੇ ਫੇਵਰੇਟ ਮੋਮੋਜ਼, ਗੋਲ ਗੱਪੇ ਲੜਕੀਆਂ ਦੇ ਫੇਵਰੇਟ।
ਓਹੋ, ਚੁੰਨੂ ਨੂੰ ਬੜਾ ਪਤਾ ਲੜਕੀਆਂ ਬਾਰੇ।
ਹਾਂ, ਲੜਕੀਆਂ ਦੇ ਫੇਵਰੇਟ ਕਹਿੰਦਾ ਗੋਲ ਗੱਪੇ ਹੁੰਦੇ ਨੇ। ਬੜਾ ਤੈਨੂੰ ਪਤਾ ਹੈ, ਧਰਤੀ ਚੋਂ ਨਿਕਲ ਚਿਮੜਿਆ ਜੀ।
ਹੂੰ।
ਚਲੋ ਜੀ, ਇਹ ਚਿਮੜਾ ਸਾਡਾ ਸੁੱਤਾ ਪਿਆ, ਬੰਦ ਕਰ ਦਿਓ ਜੀ।